ਚੰਦ ਭਾਨ ਦਾ ਮਸਲਾ ਹੈ, ਜਿੱਥੇ ਮਜ਼ਦੂਰਾਂ ਦੇ ਡਾਂਗਾਂ ਮਾਰ ਮਾਰ ਕੇ ਮੌਰ ਛਾਂਗ ਤੇ, ਉਹ ਮਜ਼ਦੂਰਾਂ ਦੇ ਅਸਲੇ ਦੇ ਨਾਲ ਸਿੱਧੀਆਂ ਗੋ+ਲੀ+ਆਂ ਮਾਰੀਆਂ ਤੇ ਕੁਲਦੀਪ ਸਿੰਘ ਜਿਹੜਾ ਸਰਪੰਚ ਹੈ, ਉਹਦੇ ਘਰ ਦੇ ਵਿੱਚ ਵੜ ਕੇ ਗਮਦੂਰ ਹੋਰਾਂ ਨੇ ਗੁੰਡਾਗਰਦੀ ਕੀਤੀ, ਘਰ ਦਾ ਸਮਾਨ ਤੋੜਿਆ, ਭੰਨ ਤੋੜ ਕੀਤੀ, ਕੁੱਟਮਾਰ ਕੀਤੀ। ਅਜੇ ਉਹ ਬਾਹਰ ਘੁੰਮ ਰਹੇ ਨੇ, ਕਿਉਂ ਨਹੀਂ ਅਰੈਸਟ ਕਰ ਰਹੇ? ਕੀ ਅਨਮੋਲ ਸਿੰਘ ਨੂੰ ਚੰਦ ਭਾਨ ਦੇ ਮਸਲੇ ਦਾ ਨਹੀਂ ਪਤਾ? ਜੇ ਚੰਦ ਭਾਨ ਦੇ ਮਸਲੇ ਦਾ ਨਹੀਂ ਪਤਾ ਤੇ ਇੱਥੋਂ ਦਾ ਵਿਧਾਇਕ ਰਹਿਣ ਦਾ ਉਹਨੂੰ ਕੋਈ ਹੱਕ ਨਹੀਂ। ਜੇ ਚੰਦ ਭਾਨ ਦੇ ਮਸਲੇ ਦਾ ਅਨਮੋਲ ਸਿੰਘ ਨੂੰ ਪਤਾ ਹੈ ਤੇ ਫਿਰ ਉਹ ਕਾਰਵਾਈ ਕਿਉਂ ਨਹੀਂ ਕਰ ਰਿਹਾ? ਵੱਡੇ ਮਗਰਮੱਛ ਹੈ ਜਿਹੜੇ ਇੱਥੇ ਥਾਰ ਜੀਪਾਂ ਵਾਲੇ ਸੀ, ਜਿਨ੍ਹਾਂ ਨੇ ਬੰਗਲੇ, ਨਹਿਰਾਂ ਸਭ ਕੁਝ ਬਣਾਏ, ਇਹਨਾਂ ਦਾ ਪਤਾ ਹੀ ਨਹੀਂ ਕਿੰਨਾ ਕੁ ਕੁਛ ਹੈ। ਉਹਨਾਂ ਨੂੰ ਤਾਂ ਸਰਕਾਰ ਨੇ ਬਖਸ਼ਿਆ ਨਹੀਂ। ਜਿਹੜਾ ਕੋਈ ਮਾੜਾ ਮੋਟਾ ਲਾਉਂਦਾ ਖਾਂਦਾ ਸੀ, ਕੋਈ ਅਮਲੀ ਭੰਗੀ ਸੀਗਾ ਵਿਚਾਰਾ, ਉਹਨਾਂ ਦੇ ਜਾ ਕੇ ਬੁਰਜੀਆਂ ਢਾਹ ਤੀਆਂ। ਅਨਮੋਲ ਸਿੰਘ ਦੇ ਦਫ਼ਤਰ ਦੇ ਮਗਰਲੇ ਪਾਸੇ 5 ਦਿਨ ਪਹਿਲਾਂ ਚਿੱਟਾ ਲਾ ਕੇ ਮੁੰਡੇ ਦੀ ਡੈਥ ਹੋਈ ਹੈ। ਨਸ਼ਾ ਉਦੋਂ ਵਧਿਆ ਹੈ।
ਤੇ ਕਿਸਾਨ ਆ ਜਿਹੜੇ ਅੰਦਰ ਵੜ ਗਏ ਨੇ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ।
ਦੇ ਪਿਛਲੇ ਪਾਸੇ ਇਦੋਂ 5 ਦਿਨ ਪਹਿਲਾਂ ਚਿੱਟੇ ਦਾ ਕਰਕੇ ਨਸ਼ਾ ਮੁੰਡੇ ਦੀ ਮੌਤ ਹੋਈ ਹੈ। ਕਿੰਨਾ ਕੁ ਫਰਕ ਪਿਆ? ਰੋੜੀ ਕਪੂਰੇ ਦੇ ਵਿੱਚ 175 ਬੰਦਾ ਹੈ, 35 ਜਿਹੜੇ ਰੈਗੂਲਰ ਚਿੱਟੇ ਵਾਲੇ ਹੈ ਤੇ 2015-17 ਦੇ ਵਿੱਚ ਸਿਰਫ ਪੋਸਤ ਵਾਲੇ ਸੀਗੇ ਤੇ ਕੁਝ ਟਾਵੇਂ ਬੰਦੇ ਗੋ+ਲੀ+ਆਂ ਵਾਲੇ ਸੀ ਤੇ ਅੱਜ 100 ਤੋਂ 150 ਮੁੰਡਾ ਉਹੋ ਜਿਹਾ ਜਿਹੜਾ ਚਿੱਟੇ ਦੀ ਭੇਟ ਚੜਿਆ ਹੋਇਆ ਹੈ ਤੇ 35-40 ਉਹੋ ਜਿਹੇ ਮੁੰਡੇ ਆ ਜਿਹੜੇ ਲਗਾਤਾਰ ਲਾ ਰਹੇ ਨੇ। ਤੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛਿੜਿਆ ਹੋਇਆ ਨਸ਼ੇ ਵਿਰੁੱਧ, ਤੇ ਉਹ ਕੀ ਕਰ ਰਿਹਾ ਹੈ? ਹੁਣ ਇਹ ਆਂਹਦੇ ਅਸੀਂ ਪ੍ਰੋਗਰਾਮ ਕਰ ਲਈਏ। ਬੇਸ਼ੱਕ ਕਰੋ ਪ੍ਰੋਗਰਾਮ। ਪ੍ਰੋਗਰਾਮ ਲੋਕਾਂ ਦੀਆਂ, ਉਹਨਾਂ ਲੋਕਾਂ ਦੀਆਂ ਹੀ ਮੰਗਾਂ ਨੇ ਜਿਹੜੇ ਲੋਕਾਂ ਕੋਲੇ ਤੁਸੀਂ ਜਾ ਰਹੇ ਆ ਤੇ ਉਹੀ ਲੋਕ ਹੈ ਜਿਹੜੇ ਲੋਕ ਇੱਥੇ ਖੜੇ ਹੋਏ ਆ। ਪਰ ਸਾਨੂੰ ਕਹਿ ਕੇ ਗਏ ਆ ਅਸੀਂ ਆਵਾਂਗੇ। ਹੁਣ ਆਹ ਆਪਣੇ ਭਰਾ ਜਿਹੜੇ ਆ ਕੌਣ ਨੇ? ਇਹ ਸਾਡੇ ਹੀ ਭਰਾ, ਇਹਨਾਂ ਨੂੰ 24 ਘੰਟੇ ਡਿਊਟੀ ਕਰਾ ਰਹੇ ਆ। ਤੜਕੇ 4 ਵਜੇ ਉਠਾ ਲੈਂਦੇ ਨੇ, ਪਤਾ ਨਹੀਂ ਜੰਗਲ ਪਾਣੀ ਵੀ ਜਾਂਦੇ ਆ ਜਾਂ ਨਹੀਂ। ਸਰਕਾਰ ਨੇ ਇਹ ਫਾਹੇ ਟੰਗੇ ਹੋਏ ਆ ਤੇ 24 ਘੰਟੇ ਦੀ ਕੀ ਤਨਖਾਹ ਦਿੰਦੀ ਹੈ ਇੱਥੋਂ ਦੀ ਸਰਕਾਰ ਇਹਨਾਂ ਨੂੰ? ਕਿਹੜੇ ਵੇਲੇ ਛੁੱਟੀ ਜਾਂਦੇ ਆ, ਕਿਹੜੇ ਵੇਲੇ ਘਰਾਂ ਨੂੰ ਜਾਂਦੇ ਆ? ਸਾਡੇ ਭਰਾ ਨੇ, ਮਾਰ ਲੈਣ ਡਾਂਗਾਂ, ਕਰ ਲੈਣ ਅਰੈਸਟ, ਕੋਈ ਚੱਕਰ ਨਹੀਂ, ਧੱਕ ਦੇਣ ਜੇਲ੍ਹਾਂ ਦੇ ਵਿੱਚ। ਪਰ ਸਰਕਾਰ ਅੱਜ ਭਗਵੰਤ ਮਾਨ ਸਾਹਿਬ ਤੁਸੀਂ ਜਵਾਬਾਂ ਤੋਂ ਭੱਜ ਰਹੇ ਹੋ ਤੇ ਆਉਣ ਵਾਲੇ ਦਿਨਾਂ 'ਚ ਤੁਹਾਡਾ ਹਸ਼ਰ ਕੀ ਹੋਊਗਾ ਇਹ ਦੱਸੋ। ਜਿਹੜਾ ਇਹਨਾਂ ਨੇ ਛੇੜਿਆ ਸੀਗਾ ਸਿੱਖਿਆ ਕ੍ਰਾਂਤੀ ਵਾਲਾ, ਸਿੱਖਿਆ ਕ੍ਰਾਂਤੀ ਦੇ ਵਿੱਚ ਇਹਨਾਂ ਨੇ ਟੀਚਰਾਂ ਦੇ ਮੌਰ ਛਾਂਗ ਤੇ, 13 ਮਹੀਨਿਆਂ ਦੀ ਬੱਚੀ ਨੂੰ ਜੇਲ੍ਹ ਭੇਜਤਾ, ਧੀਆਂ ਭੈਣਾਂ ਦੇ ਢਿੱਡ ਦੇ ਵਿੱਚ ਲੱਤਾਂ ਮਾਰੀਆਂ। ਜਿਹੜੇ 24 ਆਦਰਸ਼ ਸਕੂਲ ਸੀ, ਚੌਂਕੇ ਸਕੂਲ ਦਾ ਮਸਲਾ ਹੈ, ਕਹਿ ਕੇ ਉੱਥੇ ਗੱਲਬਾਤ ਕਰਕੇ ਬਠਿੰਡੇ ਦਾ ਡੀਸੀ, ਬਠਿੰਡੇ ਦਾ ਐਸਡੀਐਮ, ਚੌਂਕੇ ਸਕੂਲ ਦਾ ਵੀ ਅਸੀਂ 10-12 ਦਿਨਾਂ 'ਚ ਮਸਲਾ ਹੱਲ ਕਰਾਂਗੇ, ਉਹ ਅੱਜ ਤੱਕ ਨਹੀਂ ਕੀਤਾਗਾ। ਉਹ ਜਿਹੜਾ ਚੇਅਰਮੈਨ ਠੇਕੇਦਾਰ ਆ ਗੁਰਮੇਲ ਸਿੰਘ, ਉਹ ਉੱਥੇ ਲੁੱਟ ਕਰ ਰਿਹਾ ਹੈ। ਸੀਐਮ ਸਾਹਿਬ ਦੀ ਜੁਰਤ ਨਹੀਂ ਪਈ ਉਹਨਾਂ ਤੇ ਅਸੀਂ ਕਾਰਵਾਈ ਕਰ ਦਈਏ। ਚੰਦ ਭਾਨ ਦਾ ਮਸਲਾ ਹੈ, ਜਿੱਥੇ ਮਜ਼ਦੂਰਾਂ ਦੇ ਡਾਂਗਾਂ ਮਾਰ ਮਾਰ ਕੇ ਮੌਰ ਛਾਂਗ ਤੇ, ਉਹ ਮਜ਼ਦੂਰਾਂ ਦੇ ਅਸਲੇ ਦੇ ਨਾਲ ਸਿੱਧੀਆਂ ਗੋਲੀਆਂ ਮਾਰੀਆਂ ਤੇ ਕੁਲਦੀਪ ਸਿੰਘ ਜਿਹੜਾ ਸਰਪੰਚ ਹੈ, ਉਹਦੇ ਘਰ ਦੇ ਵਿੱਚ ਵੜ ਕੇ ਗਮਦੂਰ ਹੋਰਾਂ ਨੇ ਗੁੰਡਾਗਰਦੀ ਕੀਤੀ, ਘਰ ਦਾ ਸਮਾਨ ਤੋੜਿਆ, ਭੰਨ ਤੋੜ ਕੀਤੀ, ਕੁੱਟਮਾਰ ਕੀਤੀ। ਅਜੇ ਉਹ ਬਾਹਰ ਘੁੰਮ ਰਹੇ ਨੇ, ਕਿਉਂ ਨਹੀਂ ਅਰੈਸਟ ਕਰ ਰਹੇ? ਕੀ ਅਨਮੋਲ ਸਿੰਘ ਨੂੰ ਚੰਦ ਭਾਨ ਦੇ ਮਸਲੇ ਦਾ ਨਹੀਂ ਪਤਾ? ਜੇ ਚੰਦ ਭਾਨ ਦੇ ਮਸਲੇ ਦਾ ਨਹੀਂ ਪਤਾ ਤੇ ਇੱਥੋਂ ਦਾ ਵਿਧਾਇਕ ਰਹਿਣ ਦਾ ਉਹਨੂੰ ਕੋਈ ਹੱਕ ਨਹੀਂ। ਜੇ ਚੰਦ ਭਾਨ ਦੇ ਮਸਲੇ ਦਾ ਅਨਮੋਲ ਸਿੰਘ ਨੂੰ ਪਤਾ ਹੈ ਤੇ ਫਿਰ ਉਹ ਕਾਰਵਾਈ ਕਿਉਂ ਨਹੀਂ ਕਰ ਰਿਹਾ? ਸਾਡੇ ਸਵਾਲ ਇਹ ਨੇ। ਤੇ ਜਿਹੜਾ ਜੌਂਦ ਪਿੰਡ ਦਾ ਮਸਲਾ ਹੈ, ਉੱਥੇ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਅਕਵਾਇਰ ਕੀਤੀਆਂ ਜਾ ਰਹੀਆਂ ਸਰਦਾਰਾਂ ਵੱਲੋਂ ਧੱਕੇ ਨਾਲ, ਜਿਹੜਾ 1972 ਦੇ ਵਿੱਚ, 1988 ਦੇ ਵਿੱਚ, ਉਦੋਂ ਆਨਲਾਈਨ ਸਿਸਟਮ ਨਹੀਂ ਸੀਗਾ, ਉਹ ਹਾਈ ਕੋਰਟ ਤੋਂ ਉਹ ਵੀ ਜਿੱਤੇ ਸੀ, ਪਰ ਅੱਜ ਉਦੋਂ ਬਾਅਦ ਉਹਨਾਂ ਦੀਆਂ ਜ਼ਮੀਨਾਂ ਦੀ ਮਾਲਕੀ ਨਹੀਂ ਚੜਨ ਦਿੱਤੀ। ਤੇ ਅੱਜ ਕੀ ਹੋਇਆ? ਇਹ ਹਾਈ ਕੋਰਟ ਦੇ ਆਰਡਰ ਲੈ ਕੇ ਜੌਂਦ ਪਿੰਡ 'ਚ 717 ਕਿੱਲਾ ਜਿਹੜਾ ਰਕਬਾ, ਉੱਥੇ ਭਾਈ ਧੱਕੇ ਨਾਲ ਕਬਜ਼ ਹੋਣਾ ਚਾਹੁੰਦੇ ਆ। ਅਸੀਂ ਪੁੱਛਣਾ ਚਾਹੁੰਦੇ ਆ ਵੀ ਹਾਈ ਕੋਰਟ ਦਾ ਆਰਡਰ ਹੈ ਜਿਹੜਾ, ਜਿਹੜਾ ਲੋਕਾਂ ਦੇ ਹੱਕ 'ਚ ਆਉਂਦਾ ਹੈ, ਉੱਥੇ ਤਾਂ ਲਾਗੂ ਨਹੀਂ ਹੁੰਦਾ। ਜਿਹੜਾ ਹਾਈ ਕੋਰਟ ਦਾ ਆਰਡਰ ਲੋਕਾਂ ਦੇ ਖਿਲਾਫ ਆਉਂਦਾ ਹੈ ਤੇ ਉੱਥੇ ਤੁਸੀਂ ਚੜ੍ਹ ਕੇ ਡਾਂਗਾ ਲੈ ਕੇ ਆ ਜਾਂਦੇ ਹੋ ਵੀ ਸਾਡੇ ਕੋਲੇ ਹਾਈ ਕੋਰਟ ਦਾ ਅਧਿਕਾਰ ਹੈ। ਤੇ ਹਾਈ ਕੋਰਟ ਦਾ ਅਧਿਕਾਰ ਤਾਂ ਇਹ ਵੀ ਸੀ ਹਰਿਆਣੇ ਨੂੰ ਪਾਣੀ ਦਿਓ, ਤੇ ਭਗਵੰਤ ਮਾਨ ਨੇ ਜਾ ਕੇ ਧਰਨਾ ਲਾ ਲਿਆ, ਆਂਹਦਾ ਪਾਣੀ ਨਹੀਂ ਦੇਣਾ, ਤੇ ਕਿਸਾਨਾਂ ਨੂੰ ਆਂਹਦਾ ਧਰਨਾ ਨਹੀਂ ਲਾ ਸਕਦੇ, ਇਹ ਆਪਦਾ ਜਿਹੜੇ ਅਧਿਕਾਰ ਆ, ਮਸਲਾ ਮੰਗਾਂ ਜਿਹੜੇ ਉਹਨਾਂ ਖਾਤਰ ਕਰ ਨਹੀਂ ਸਕਦੇ, ਤੇ ਫਿਰ ਆਪ ਕਿਉਂ ਧਰਨਾ ਲਾ ਰਹੇ ਆ? ਇਹ ਸਾਰੀਆਂ ਗੱਲਾਂ ਇਹ ਨੇ। ਅਸੀਂ ਇਹਦੀ ਵੇਟ ਕਰਾਂਗੇ ਵੀ ਇਹ ਕਿੰਨੇ ਟਾਈਮ 'ਚ ਬਾਹਰ ਆਉਂਦਾ ਹੈ। ਅਸੀਂ ਓਨਾ ਚਿਰ ਬਿਲਕੁਲ ਨਹੀਂ ਜਾਵਾਂਗੇ। ਇਹਨਾਂ ਨੇ ਅਰੈਸਟ ਕਰਨਾ, ਅਰੈਸਟ ਕਰ ਲੈਣ, ਡਾਂਗਾਂ ਮਾਰਨੀਆਂ, ਡਾਂਗਾਂ ਮਾਰ ਲੈਣ, ਕੁਛ ਕਰ ਲੈਣ, ਪਰ ਆ ਸਰਕਾਰ ਦਾ ਨਸ਼ਰ ਸਾਹਮਣੇ ਹੈ। ਇਹ ਤਾਂ ਅਜੇ ਕੁਛ ਨਹੀਂ, ਇਹ ਤਾਂ ਗਲੀਆਂ ਵਿੱਚ ਦੀ ਭੱਜਣਗੇ। ਅੱਜ ਇਹੀ ਲੋਕਾਂ ਤੋਂ ਭੱਜ ਭੱਜ ਜਾ ਰਹੇ ਆ। ਹੁਣ ਅਸੀਂ ਵੇਟ ਕਰਦੇ ਆ ਵੀ ਤੁਸੀਂ ਵੀ ਇੱਥੇ ਆ ਤੇ ਅਸੀਂ ਵੀ ਇੱਥੇ ਆ। ਹਾਂ, ਅਸੀਂ ਦੱਸਦੇ ਆ, ਉਹ ਜਿਹੜਾ ਤੁਹਾਡਾ ਯੁੱਧ ਨਸ਼ਿਆਂ ਵਿਰੁੱਧ ਹੈ।
ਦੋ ਬੰਦੇ ਆ।
ਹਾਂ, ਦੋ ਕਰ ਰਹੇ ਪਿੱਛੇ ਹੀ ਹੈ। ਕੋਈ ਉਹੋ ਜਿਹੀ ਗੱਲ ਨਹੀਂ ਗੀ, ਅਸੀਂ ਜ਼ਿੰਮੇਵਾਰ ਬੰਦੇ ਆ, ਕੋਈ ਵੀ ਕੋਈ ਗਲਤ ਹਰਕਤ ਨਹੀਂ ਕਰੂਗਾ ਸਾਡਾ ਬੰਦਾ।
ਕਿੱਥੇ ਆਪਣਾ ਪ੍ਰਧਾਨ ਨੱਥਾ, ਕਿੱਥੇ ਗਿਆ?
ਹਾਂ, ਹੈਗਾ, ਹੈਗਾ, ਕੋਈ ਗੱਲ ਨਹੀਂ ਹੈਗੀ।
ਬਸ ਫਿਰ ਚੁੱਪ।
ਅਸੀਂ ਆਂਹਦੇ ਆ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਤੁਹਾਡਾ, ਪਿਛਲੇ ਦਿਨੀਂ ਅਨਮੋਲ ਸਿੰਘ ਦੇ ਦਫ਼ਤਰ ਦੇ ਮਗਰਲੇ ਪਾਸੇ 5 ਦਿਨ ਪਹਿਲਾਂ ਚਿੱਟਾ ਲਾ ਕੇ ਮੁੰਡੇ ਦੀ ਡੈਥ ਹੋਈ ਹੈ। ਨਸ਼ਾ ਉਦੋਂ ਵਧਿਆ ਹੈ। ਜਿਹੜੇ ਵੱਡੇ ਮਗਰਮੱਛ ਹੈ, ਜਿਹੜੇ ਇੱਥੇ ਥਾਰ ਜੀਪਾਂ ਵਾਲੇ ਸੀ, ਜਿਨ੍ਹਾਂ ਨੇ ਬੰਗਲੇ, ਨਹਿਰਾਂ, ਸਭ ਕੁਝ ਬਣਾਏ, ਇਹਨਾਂ ਦਾ ਪਤਾ ਹੀ ਨਹੀਂ ਕਿੰਨਾ ਕੁ ਕੁਛ ਹੈ, ਉਹਨਾਂ ਨੂੰ ਤਾਂ ਸਰਕਾਰ ਨੇ ਬਖਸ਼ਿਆ ਨਹੀਂ। ਜਿਹੜਾ ਕੋਈ ਮਾੜਾ ਮੋਟਾ ਲਾਉਂਦਾ ਖਾਂਦਾ ਸੀ, ਕੋਈ ਅਮਲੀ ਭੰਗੀ ਸੀਗਾ ਵਿਚਾਰਾ, ਉਹਨਾਂ ਦੇ ਜਾ ਕੇ ਬੁਰਜੀਆਂ ਢਾਹਤੀਆਂ, ਸਾਰਾ ਕੁਝ ਕਰਤਾ। ਅਸੀਂ ਆਂਹਦੇ ਹਾਂ ਬਿਲਕੁਲ ਨਸ਼ਾ ਬਿਲਕੁਲ ਬੰਦ ਹੋਵੇ, ਅਸੀਂ ਐ ਨਹੀਂ ਆਂਹਦੇ, ਉਹਨਾਂ ਦੇ ਹੱਕ 'ਚ ਖੜੇ ਆ, ਪਰ ਸਰਕਾਰ ਕੋਲੇ ਕੀ ਰਾਈਟ ਆ ਵੀ ਕਿਸੇ ਦੇ ਜਾ ਕੇ ਕੌਲੇ ਢਾਹ ਦਿਓ, ਕਿਸੇ ਦੀਆਂ ਛੱਤਾਂ ਢਾਹ ਦਿਓ? ਜਿਹੜੇ ਵੱਡੇ ਮਗਰਮੱਛ ਆ, ਉਹਨਾਂ ਨੂੰ ਬਚਾਇਆ ਜਾ ਰਿਹਾ ਹੈ। ਦੂਜਾ, ਜਿਹੜਾ ਤੁਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਏ ਸੀ ਚੌਂਕੇ ਸਕੂਲ ਦੇ ਵਿੱਚ ਵੱਡੀ ਪੱਧਰ ਤੇ, ਚੌਂਕੇ ਸਕੂਲ ਦੇ ਵਿੱਚ, ਚੌਂਕੇ ਸਕੂਲ ਦੇ ਵਿੱਚ ਵੱਡੀ ਪੱਧਰ ਤੇ ਚੇਅਰਮੈਨ ਸਾਹਿਬ ਅਧਿਆਪਕਾਂ ਤੇ ਲਾਠੀ ਚਾਰਜ ਕੀਤਾ ਗਿਆ।